ਦਾ ਲਵਜੀਤ ਸਿੰਘ ਮੇਰਾ ਨਾਮ ਆ ਮੈਂ ਤੇ ਸਵਾਰੀ ਲੈ ਕੇ ਜਾ ਰਿਹਾ ਜੱਲੇ ਵਾਲੇ ਬਾਅਦ ਪਿਆਰ ਸਵਾਰੀਆਂ ਮੇਰੇ ਕੋਲ ਬੈਠੀਆਂ ਤੇ ਮੈਂ ਇਧਰ ਹੀ ਲੰਘਿਆ ਉਹ ਮੁਲਾਜ਼ਮ ਨੇ ਮੈਨੂੰ ਕੁਝ ਨਹੀਂ ਪੁੱਛਿਆ ਕਿਨਾਂ ਤੈਨੂੰ ਨਹੀਂ ਪਰ ਰਸਤਾ ਬੰਦਿਆ ਉਹਨੇ ਕੁਝ ਨਹੀਂ ਪੁੱਛਿਆ ਮੇਰੇ ਡੰਡੇ ਮਾਰਨੇ ਸ਼ੁਰੂ ਕਰਦੇ ਆ ਲੋ ਆਹ ਦੇਖੋ ਆਹ ਮੇਰੇ ਇੱਕ ਇੱਕ ਇੱਥੇ লাশ ਭਈਆ ਉੱਥਾ ਇੱਥੇ ਲੱਗਿਆ ਹੈ লাশ ਭਈਆ ਨੇ ਮੁਲਾਜ਼ਮ ਸੀ ਇੱਕ ਉਹ ਦੋ ਮੁਲਾਜ਼ਮ ਸੀ ਉਹਨੇ ਡੰਡੇ ਮਾਰੇ ਦੂਸਰੇ ਖਾਕੀ ਵਰਦੀ ਵਾਲੀ ਨੇ ਇੱਕ ਚਿੱਟੀ ਵਰਦੀ ਵਾਲਾ ਹੈ ਤੇ ਮੁਲਾਜ਼ਮ ਨੇ ਹਾਂਜੀ ਉਹ ਤੁਸੀਂ ਕੀ ਅੱਜ ਪੁੱਛਿਆ ਮੈਂ ਸਰ ਕਹਾਂ ਵੀ ਤੁਸੀਂ ਜਿਹੜੇ ਵੀ ਕੰਮ ਤੁਸੀਂ ਬੋਲ ਕੇ ਦੱਸੋ ਤੁਸੀਂ ਮੈਨੂੰ ਮਾਰਦੇ ਕਿਉਂ ਹੈ ਕਿਹਦਾ ਮੈਂ ਤੁਹਾਨੂੰ ਮਾਰਨਾ ਡਾਲੇ ਮਖਾ ਕੇ ਐਨ ਨੂੰ ਤੇਰੀ ਪੈਰ ਆਪਣਾ ਪੈਰ ਪੁੰਜਿਆ ਰਾਕੇ ਤੇ ਮੇਰੀ ਹੱਡ ਤੋੜਨ ਲੱਗਾ ਹੈ ਤੇ ਆਖੋ ਮੇਰੇ ਲੱਕ ਜੀ ਲਸਾ ਪਈਆਂ ਸਾਰਾ ਕੁਝ ਮੈਂ ਤੁਸੀਂ ਜੇ ਅਗੋਂ ਕੁਝ ਕਿਹਾ ਵਾ ਮੈਂ ਸਰ ਕੁਝ ਬੋਲਿਆ ਨਹੀਂ ਉਹਨਾਂ ਨੂੰ ਕਹਿੰਦੇ ਦੇ ਨੂੰ ਵੀ ਪਤਾ ਵੀ ਇਹ ਤੋਂ ਰਸਤਾ ਤੋ ਨਹੀਂ ਲੰਘੇ ਨੇ ਤੇ ਮੈਂ ਤੁਮ ਬੋਲ ਕੇ ਦੱਸੋ ਮਲਾਜਮ ਕਿੱਥੇ ਹੈ ਮਲਾਜਮ ਸਰ ਪੜਾਣੀ ਇਹਨਾਂ ਨੂੰ ਮੈਂ ਕਹਿੰਦੇ ਮੈਨੂੰ ਵੇਸੇ ਭਲਾ ਕੇ ਦੋ ਮਲਾਜਮ ਮਲਾਜਮ ਇਹ ਤਾਂ ਮੈਥੇ ਨਹੀਂ ਆ ਗਾ ਉਹਨੂੰ ਕੁਝ ਜੀ ਅੱਜ ਮੈਡੀਕਲ ਸਪੋਰਟ ਹਾਂਜੀ ਸਰ ਮੈਂ ਹਾਂਜੀ ਨਹੀਂ ਸਰ ਇਹ ਨਹੀਂ ਕੋਈ ਕੰਪਲੇਨ ਕੀਤੀ ਮੈਂ ਤੇ ਮੈਡੀਕਲ ਕਰਾਉਣ ਗਿਆ ਤੇ ਡਾਕਟਰ ਸਾਹਿਬ ਨੂੰ ਮਿਲੇ ਵੀ ਸਰ ਜੋ ਵੀ ਜਨੇ ਮੁਲਾਜ਼ਮਤ ਇਕ ਜੋ ਵੀ ਕਾਨੂੰਨੀ ਕਾਰਵਾਈ ਇੱਥੇ ਬੰਦੀ ਸਰਕਾਰ ਤੋਂ ਸ਼ਕਤ ਕੀਤੀ ਜਾਵੇ ਲੱਗਦਾ ਕਿ ਇਸ ਤਰ੍ਹਾਂ ਕੁਝ ਕਰ ਦਿੱਤਾ ਗਿਆ ਕੁਮਾ ਜਾਏਗਾ ਹਾਂ ਇਹ ਸਰ ਨਜਾਇਜ਼ ਇਕ ਦਿਹਾੜੀਦਾਰ ਬੰਦਾ ਇਕ ਮਜ਼ਦੂਰ ਬੰਦੇ ਵਕੇ ਨਜਾਇਜ਼ ਇਕ ਮਿਹਨਤਦਾਰ ਕਰਦਾ ਪਿਆ ਉਹਨੂੰ ਤਾਂ ਬੋਲ ਕੇ ਕਿਉਂ ਨਹੀਂ ਇਹਨੇ ਕਿਹਾ ਵੀ ਇਹਨੇ ਮੈਨੂੰ ਡੰਡੇ ਤੋਂ ਮਾਰੇ ਹਿੰਦੇ ਮਾਰਦਾ ਸਰ ਉਦੋਂ ਮੈਂ ਪੇਸ਼ੈਂਟ ਆ ਉਹ ਤਾਂ ਮੇਰੇ ਇਨਆਲ ਕੋ ਇੱਥੇ ਵੱਖੀ ਚ ਵੀ ਡੰਡੇ ਮਾਰੇ ਹਿੰਦੇ ਹੋਰ ਵੀ ਰਿਕਸ਼ੇ ਲੱਗਦੇ ਨੇ ਹਾਂਜੀ ਸਰ ਹੋਰ ਵੀ ਡੰਡੇ ਲੱਗਦੇ ਨੇ ਉਹਨਾਂ ਨੂੰ ਮਨ ਨਹੀਂ ਕੀਤਾ ਜਾ ਉਹਨਾਂ ਨੂੰ ਸਰ ਪੈਸੇ ਲਿੰਦਾ ਉਹ ਕਰਦਾ ਮੈਨੂੰ ਕਹਿੰਦੇ ਜੀ ਜਹਾਜ਼ੂ ਖਰਚਾ ਲਿਆ ਨੂੰ ਪਹਿਲੇ 100 ਰੁਪਏ ਦੇ ਦੇ ਕੇ ਲੱਗ ਜਾ ਉਹ ਲੰਘਣੇ ਹੁਣ ਕੰਟ ਧਕਦੇ ਮੈਨੂੰ ਘਟ ਗਿਆ ਗਿਆ ਜਿਹੜਾ ਮਰੇ ਵੀ ਜਿਹੜਾ ਬੰਦਾ ਪੈਸੇ ਦਿੰਦਾ ਉਹ ਉਹਨੂੰ ਦੀ ਲੰਘੇ ਦੋ ਜੀ ਨਾ ਸੀ ਮੁਲਾਜ਼ਮ ਦਾ ਮੁਲਾਜ਼ਮ ਸਾਹਿਬ ਮੈਂ ਨਾਮ ਨਹੀਂ ਪਤਾ ਇੱਥੇ ਖਾਕੀ ਵਰਦੀ ਵਾਲਾ ਬੇਟਾ ਹੀ ਮੈਂ ਰਿਹਾ ਵੀ ਹੁਣ ਉੱਥੇ ਬੇਟਾ ਹਣਾ ਮੁਲਾਜ਼ਮ ਨੇ ਨਾਂਦਾ ਸਰ ਮੈਨੂੰ ਕਹਾਂ ਨੀ ਉਹ ਬੋਲੇ ਹਾਤੀ ਦੌੜ ਕੇ ਬੇਨਤੀ ਕਰੀ ਜੀ ਰਾਹ ਛੱਡ ਦੋ ਉੱਥੇ ਆਪਣੇ ਅਫਸਰ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਜੀ ਜੇ ਰਾਹ ਵਾ ਉਹ ਬੈਂਕ ਗਿਆ ਤੇ ਨਹੀਂ ਆਉਂਦਾ ਪਰ ਨੌਜਵਾਨ ਕਹਿੰਦਾ ਵੀ ਮੇਰੇ ਤੇ ਡਾਂਗਾ ਮਾਰੋ ਲਾਛਾਂ ਪਾਤੀਆਂ ਮੇਰਾ ਸ਼ਾਨ ਪੂਰ ਨਹੀਂ ਕਹਿੰਦਾ ਮੈਨੂੰ ਬਹੁਤ ਪੂਰੀ ਤਰ੍ਹਾਂ ਕੁੱਟਿਆ ਔਰ 400 ਰੁਪਏ ਦੀ ਮੰਗ ਕੀਤੀ ਆ ਗਈ ਸੀ ਮਰ ਤੋਂ ਮੈਂ ਤਾਲੇ ਨਹੀਂ ਨਵਾਉਂਦਾ ਭਾਜੀ ਮੈਂ ਪੈਸਾ ਲੈਂਦਾ ਨਹੀਂ ਤੁਸੀਂ ਵੈਰੀਫਾਈ ਕਰ ਸਕਦੇ ਤੁਸੀਂ ਬਿਲਕੁਲ ਜੀ ਕਿ ਕਿ ਉਹ ਜਦੋਂ ਨਾਲ ਤੁਹਾਡੇ ਮੁਲਾਜ਼ਮ ਸੀ ਉਹਨਾਂ ਸਾਹਮਣੇ ਉਹ ਕਹਿੰਦਾ ਮੈਨੂੰ ਕੁੱਟਿਆ ਦੋ ਜਣੇ ਇੱਥੇ ਖੜੇ ਸੀ ਨਹੀਂ ਉਹ ਵੀ ਸਾਹਮਣੇ ਨਹੀਂ ਵੀ ਮੈਂ ਤੁਹਾਨੂੰ ਉਹ ਦਿਨ ਵੀ ਤੈਨਾਂ ਨੇ ਜੋ ਉਸ ਤਰ੍ਹਾਂ ਨੇ ਕਿਹਾ ਇਹ ਕੋ ਬੰਦੂ ਰਕਸ਼ਣ ਜਾਣ ਵਾਲਾ ਸੀ ਲੱਗਣ ਗਿਆ ਪਰ ਉਹ ਕਹਿੰਦਾ ਮੈਨੂੰ ਮਨਾ ਤੇ ਕੀਤਾ ਪਰ ਡਾਂਗਾਂ ਨਾਲ ਕੋ ਪੁੱਟਿਆ ਗਿਆ ਨਹੀਂ ਨਹੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕੋਈ ਵੀ ਨਹੀਂ ਮੰਨ ਕੇ ਖੁਸ਼ਸ਼ੁਸ਼ਾਰ ਜੀ ਹਾਂਜੀ ਹੱਥ ਜੋੜ ਕੇ ਬੇਨਤੀ ਡਾਂਗ ਮਾਰਨੀ ਜਾਏ ਜਾ ਨਾ ਨਾ ਫਿਰ ਉਹਦੇ ਨਿਸ਼ਾਨ ਕੋਈ ਨਹੀਂ ਪਾਏ ਕੋਈ ਕੱਟ ਤੇ ਨਿਸ਼ਾਨ ਪਏ ਨਹੀਂ ਕੋਈ ਗੱਲ ਨਹੀਂ ਆ ਜੀ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਹੱਥ ਜੋੜ ਕੇ ਉਹ ਤਾਂ ਬੰਦਾ ਵੀ ਮੈਂ ਨਹੀਂ ਆਇਆ ਮਾਰਿਆ ਨਹੀਂ ਮੈਂ ਨਹੀਂ ਮਾਰਿਆ ਮੈਂ ਨਹੀਂ ਮਾਰਿਆ ਵੀ ਇਹਨਾਂ ਨੇ ਮਾਰਿਆ ਮੈਂ ਨਹੀਂ ਮਾਰਿਆ ਮੈਂ ਜੀ ਤੁਹਾਨੂੰ ਹੱਥ ਜੋੜ ਕੇ ਪੁੱਛਿਆ ਵਾ ਵੀ ਹੱਥ ਜੋੜ ਕੇ ਕਿਹਾ ਇਹਨਾਂ ਨੂੰ ਵੀ ਇਹਨੂੰ ਆਉਣਾ

ਯਾਰਾ ਇੰਗਰਚਾਰੀ ਲੜਾ ਦਿਨਵਾਤ ਘੋੜ ਤੇ ਕਿਹਾ ਵੀ ਭਾਜੀ ਪਿੱਛੇ ਨੂੰ ਵਾਪਸ ਚਲੇ ਜਾਓ ਕਿੱਥੇ ਜਿਹੜੇ ਨਿਸ਼ਾਨ ਪੰਡਾ ਕੋਈ ਨਹੀਂ ਯਾਰ ਦਾੰਦ ਕੋਈ ਮਾਰੀ ਨਹੀਂ ਗਈ ਤੁਹਾਡੇ ਸਾਹਮਣੇ ਪਰ ਉਹ ਤਾਂ ਕੰਮ ਮੈਨੂੰ ਮਾਰਿਆ ਤੇ ਤੁਹਾਡਾ ਮਲਾਹ ਤੇ ਨਹੀਂ ਮੰਨੇ ਨੂੰ ਵੀ ਕੋਈ ਸਾਹਮਣੇ ਜੋ ਉਹ ਨਹੀਂ ਯਾਰ ਰੋਟੀ ਦੇ ਕਹਿਤਾ ਤੁਹਾਨੂੰ ਤੇ ਬਾਰ ਬਾਰ ਆਪਾਂ ਨਹੀਂ ਕੋਈ ਚੱਲਦੇ ਇਹਨੀ ਗੱਲ ਕਹਿ ਕੇ ਠੀਕ ਹੈ ਜੀ ਸਰ ਸਾਹਿਬ